ਤੇ ਅੱਜ ਮੱਕੀ ਵਾਲੇ ਨੇ ਆਉਣਾ ਬਾਈ, ਮਸ਼ੀਨ ਲੈ ਕੇ ਆਉਣੀ ਉਹਨੇ ਬੀਜਣ, ਮੱਕੀ ਬੀਜਣੀ ਜਿਹੜੀ ਆਪਾਂ ਨੇ ਅੱਜ ਬੀਜਣੀ ਆ। ਖਾਲ ਪਾਉਣ ਲੱਗੇ ਬਾਈ ਸਵੇਰ ਦੇ ਇੱਧਰ। ਖਾਲ ਤਾਂ ਪਾਤੀ ਆਪਾਂ ਨੇ, ਆਹ ਲੋਟ ਸਿਆੜ ਕੱਢਣੇ ਅੱਗੇ ਇੱਧਰ ਨੂੰ।
ਅੱਜ ਮਸ਼ੀਨ ਆਉਣੀ ਹੈ?
ਹਾਂ, ਅੱਜ ਆਉਣੀ ਆ, ਦੁਪਹਿਰ ਤੇ ਬਾਅਦ ਕਹਿੰਦਾ ਇਹ। ਤਾਂ ਹੀ ਬਾਪੂ ਔਰ ਮੈਂ ਫਿਰ ਖਾਲ ਪਾਤੀ ਸੀ, ਉਹ ਤੱਕ ਉਹ ਥੋੜੀ ਰਹਿ ਗਈ ਗਾਹਾਂ। ਇੱਕ ਬੰਦਾ ਰੱਖਿਆ ਵਾ ਕੱਲ ਦਾ ਮਜ਼ਦੂਰ ਦਿਹਾੜੀ ਪਰ। ਉਹ ਮਹਾ ਚੱਲ ਹਲਦੀ ਪਿਛਲੇ ਸਾਲ ਦੀ ਰਹਿੰਦੀ ਸੀ ਪੱਟਣੇ ਨੂੰ, ਪਿਛਲੇ ਸਾਲ ਪੱਟ ਲੈ ਗਏ ਤੇ ਜਿਹੜੀ ਰਹਿ ਗਈ ਉਹ ਪਟਾਂਗੇ। ਬਾਪੂ ਨੂੰ ਕਹਿੰਦਾ ਉਹਨੂੰ ਵਿਹਲਾ ਰੱਖ ਲਈ ਅੱਧਾ ਸਾਲ, ਪਿਆ ਰਹੂਗਾ ਐਂ। ਉਹ ਨਿਕਲ ਗਈ ਖਾਸੀ ਫਿਰ ਵੀ ਹਲਦੀ। ਬਾਪੂ ਰੋਟੀ ਲੈਣ ਗਿਆ ਪਤਾ ਆ ਗਿਆ। ਥੋੜਾ ਮੈਂ ਨਾ ਚੱਲ ਮਿੱਟੀ ਉਹ ਲਾ ਦੇਵਾਂ ਮੋਟਰ ਦੇ ਨਾਲ ਨਾਲ, ਗਾਹਾਂ ਜੀਰੀ ਵੀ ਤਾਂ ਲੱਗਣੀ ਆ ਉਰੇ। ਹੁਣ ਇੱਥੇ ਆਪਾਂ ਨੇ ਬੈਠਾਂਗੇ ਗਾਹਾਂ ਛਾਵਾਂ 'ਚ। ਉਹ ਅੰਦਰ ਵੀ ਸਫਾਈ ਜੀ ਕਰਤੀ ਐਨ। ਮੱਕੀ ਤਾਂ ਹੁਣ ਰਾਖੀ ਰੱਖਣੀ ਪੈਣੀ ਪੂਰੀ ਉਰੇ, ਪਸ਼ੂਆਂ ਤੇ ਡੰਗਰਾਂ ਤੇ।
ਸਤਿ ਸ਼੍ਰੀ ਅਕਾਲ ਜੀ। ਹਾਂ, ਔਰ ਰਹਿ ਗਈ ਥੋੜੀ ਜਿਹੀ ਬਸ ਹੈ।
ਬਸ ਥੋੜੀ ਰਹਿ ਗਈ, ਕਾਫੀ ਬਾਕੀ ਸਾਰੀ।
ਇਹਦੇ ਨਾਲ ਨਾਲ ਵੀ ਲਾਉਣੀ ਆ ਸੀ ਨਾ।
ਲਾ ਲੈਣੀ।
ਆਹ ਮਕੇਲੀ ਉਰੇ ਸਹੀ ਬਣਾ ਦੇਣੀ ਉਰੇ। ਆਹ ਨੱਕੇ ਤੇ।
ਗੱਗਾ ਕਹਿੰਦਾ ਤੁਸੀਂ ਡੌਲ ਆਏ ਪਾਉਣੀ, ਖਾਲ ਆਏ ਲੰਬੀ, ਕਹਿੰਦਾ ਕਿਆਰੇ ਬੜੇ ਹੋ ਜਾਣੀਆਂ ਮਕੇਲੀਆਂ।
ਕਾਹਤੇ? ਕੁਛ ਨਹੀਂ ਹੁੰਦਾ ਹੈਗਾ।
ਇਹ ਕਿਹੜਾ ਆਲੂ ਮਹਾ?
ਇਹ ਕਿਹੜੇ ਆਲੂ ਐ? ਪਾਣੀ ਦੋ ਪਾਸੇ ਤੇ ਬਜਾਏ ਚਾਹੀਦੀ ਤਿੰਨ ਪਾਸੇ ਛੱਡ ਦੀ ਇਹਨੂੰ।
ਤੇ ਕਣਕ ਨੂੰ ਛੱਡ ਦੂੰਗਾ ਤੇ
ਆਹ ਦੋ ਪਾਸੇ ਤਾਂ ਉੱਥੇ ਹੋ ਜਾਣਾ ਇਹਨੇ। ਤੀਆ ਚਾਹੇ ਉਰੇ ਛੱਡ ਲਈ ਬਸ।
ਉਰੇ ਜ਼ਰੂਰ ਛੱਡਣਾ, ਉਹ ਗੰਨੇ ਨੂੰ ਛੱਡ ਦੇਣਾ ਸੀ
ਉਹ ਗੰਨਾ ਹੈਗਾ, ਗੰਨੇ ਨੂੰ ਛੱਡ ਦੂੰਗੇ। ਜੇ ਉੱਥੇ ਉਹਦੇ ਵੀ ਘਟਾਉਣਾ ਪਾਣੀ, ਇੱਕ ਪਾਣੀ ਦੀ ਔਖੀ ਹੈ। ਜੇ ਉਹਦੇ ਵੀ ਘਟਾਉਣਾ ਤਾਂ ਉਹ ਬਬੂਲਰਾਂ ਨੂੰ ਉੱਧਰ ਕਣਕ ਨੂੰ ਨੱਕਾ ਹੀ ਖੋਲਣਾ ਬਾ ਨੱਕਾ ਹੀ।
ਵਿੱਚੇ ਚੱਲ ਜਾਣਾ
ਇੱਥੇ ਤਾਂ ਤੂੰ ਚਾਹੇ ਛੋੜੀ ਸਮਰਸੀਬਲ ਜਿੰਨਾ ਕਰ ਲਈ ਪਾਣੀ।
ਤੇ ਭਰਨਾ ਸਮਰਸੀਬਲ ਵੀ ਨਹੀਂ
ਜ਼ਿਆਦਾ ਪਾਣੀ ਔਖਾ ਕਰਦਾ ਜਾਂ ਫਿਰ ਜ਼ਿਆਦਾ ਫਿਰ ਮਕੀਲੇ ਲੱਗਣਾ ਹੀ ਮਾੜਾ ਮਾੜਾ ਹੀ ਆ, ਨਹੀਂ ਜ਼ਿਆਦਾ ਪਾਣੀ ਢਾ ਦਿੰਦਾ ਡੌਲ। ਥੋੜਾ ਥੋੜਾ ਲਾਉਂਗੇ। ਪਰ ਲਾਈਟ ਵੀ ਨਹੀਂ ਆਉਣੀ ਖਬਰ, ਜਨਰੇਟਰ ਵਾਲੇ ਲਾਉਣਾ ਪੈਣਾ ਜੇ ਬੀਜਣ ਆ ਗਿਆ। ਲਾਈਟ ਦਾ ਮੈਨੂੰ ਮੁਸ਼ਕਲ ਲੱਗਦਾ ਹਲੇ 2-4 ਦਿਨ।
ਆ ਜਾਣੀ ਲਾਈਟ ਤਾਂ।
ਆਊਗਾ ਅੱਜ?
ਕਹਿੰਦਾ ਇਹ ਫੋਨ ਕਰਿਆ ਤਾ ਜਗਦੀਪ ਨੇ, ਦੁਪਹਿਰ ਤੇ ਬਾਅਦ ਆਊਗਾ।
ਹਾਂ ਠੀਕ ਹੈ,
ਪਤਾ ਨਹੀਂ ਬਾਕੀ ਹੁਣ ਦੇਖਦੇ ਹਾਂ।
ਆ ਜਾਣਾ ਉਹਨੇ। ਕਣਕ ਨੂੰ ਪਾਣੀ ਲਾਉਣਾ ਤਾਂ ਅੱਜ। ਮੈਂ ਕਣਕ ਨੂੰ ਪਾਣੀ ਲਾਉਂਦਾ ਦੱਖਣ ਫੇਰ ਚੜ ਗਿਆ। ਮਹਾ ਇਹ ਵਾਲਾ ਫੇਰ ਨਾ ਕਿਤੇ ਉਹੀ ਕੰਮ ਹੋਵੇ, ਪਾਣੀ ਲੱਗਿਆ ਵਾ ਗਿਰੇ ਜਾਵੇ। ਮੈਂ ਕਿਹਾ ਤੂੰ ਖਾਲੇ ਵਾਲਾ ਖਾਲ ਵੀ ਅੱਜ ਵੀ ਵਧੀਆ ਹੋ ਜਾਣਾ ਜਿਹੜੀ ਪਹਿਲਾਂ ਪੈ ਜਾਣੀ ਹੁਣ ਹੈ। ਹੋਰ ਕਿਆ, ਨਹੀਂ ਤਾਂ ਮਿੱਟੀ ਕਿੱਧਰ ਤੇ ਲਾਉਣੀ ਸੀ, ਇੱਧਰ ਉਹਨੇ ਮਕੇਲੀ ਬਣਾ ਲੈਣੀ ਸੀ। ਹੁਣ ਠੀਕ ਹੈ।
ਆ ਪਾਸੇ ਡੋਲ ਹੈ, ਆਹ ਪਾਤੀ ਖਾਲ ਸਿਰੇ ਨੂੰ।
ਉਹ ਹੌਦੀ ਆ ਗੱਬੇ।
ਆਹ ਗੱਬੇ ਹੌਦੀ ਆ, ਉੱਥੇ ਦੋ ਪਾਸੇ ਪਾਣੀ ਹੋ ਜਾਣਾ, ਤੀਆ ਹੋ ਜਾਣਾ ਆਪਣਾ।
ਖਾਸੀ ਹੋ ਗਈ।
ਆਹ ਹੌਦੀ ਨੂੰ ਜੇ ਚੌਥਾ ਕਰਨਾ ਵੀ ਹੋਰ ਘਟਾਉਣਾ ਹੈ ਤਾਂ ਪਰਾਂ ਫਿਰ ਸੋਹਣੀ ਐ, ਨਿਬੜ ਦੇਣ ਦੀ ਉਹਨੂੰ। ਹੋ ਜਾਣੀ ਸੋਹਣੀ ਖਾਣੇ ਪੀਣੇ ਜੋਗੀ ਫੇਰ।
ਆ ਦੇਖ ਕੇ ਖਾਸੀ ਹੋ ਗਈ।
ਆਹ ਤਾਂ ਲਾਈ ਨਹੀਂ ਤੀ ਆਪਾਂ ਨਾ, ਮੁੰਡੀ ਉੱਟੀ ਐ।
ਮੁੰਡੀ ਉੱਠੀ ਜਿਵੇਂ ਗੰਨੇ ਦੀ ਮੁੰਡੀ ਉੱਠਦੀ ਹੈ ਹਲਦੀ ਦੀ।
ਜਿਹੜਾ ਗੰਨੇ ਦੀ ਮੁੰਡੀ ਏਦਾਂ ਹੀ ਹੋ ਗਈ, ਇੱਕਣ ਹੀ ਲਾਈ ਨਹੀਂ ਤੀ ਹੈਗੀ ਇਹ।
ਵਿੱਚੇ ਰਹਿ ਗਈ ਹੋਣੀ ਇੰਨੀ ਕੁ ਹੋਰ ਹੋ ਗਈ।
ਜਦ ਗਾਹਾਂ ਨੂੰ ਲਾਉਂਗੇ ਸੋਹਣੀ ਹੋ ਜਾਣੀ, ਹੋ ਜਾਣੀ 2-4 ਕਿਲੋ ਸੁੱਕੀ ਵੀ।
ਆਰਾਮ ਨਾਲ।
ਸੁੱਕੀ ਵੀ ਵਾਲੀ ਵੀ 2-3 ਕਿਲੋ ਹੋਊਗੀ ਇਹ। ਹੁਣ ਤਾਂ ਬਹੁਤ ਸੁੱਕਦੀ ਐ, 2-3 ਕਿਲੋ ਹੋ ਜਾਊਗੀ।
ਹਾਂ, ਵਾਲੇ ਤਾਂ ਬਹੁਤ ਸੁੱਕ ਜਾਂਦੀ ਆ।
10 किलो में 2.5 किलो होना।
ਚੱਲ ਬੀਜ ਤਾਂ ਤਿਆਰ।
ਹਾਂ, ਉਹੀ ਤੈਨੂੰ ਮੈਂ ਦੱਸਦਾ, 10 ਕਿਲੋ ਹੋਣੀ ਹੈ, ਉਹੀ 2-2.5 ਕਿਲੋ ਹੋਣੀ ਹੈ ਇਹ। ਕੁਛ ਬੀਜ ਰੱਖ ਲੂੰਗੇ ਵਿੱਚ ਤੇ ਕੱਢ ਕੇ ਲਾਉਣੇ ਨੂੰ ਲਾ ਦੂੰਗੇ ਫੇਰ।
यार काट के ला दीजिए, फिर देखिए कैसा होता है।
ਉਹ ਸਿਆੜ ਯਾਰ ਪਹਿਲਾਂ ਕੱਢ ਕੇ ਲਾਈ ਹੋਈ ਸੀ।
ਉਹ ਸਿਆੜ ਕੱਢ ਕੇ ਪਹਿਲਾਂ ਲਾਈ ਵੀ ਬਥੇਰੀ ਹੋ ਗਈ ਸੀ। ਜਿਹੜੀ ਆਹ ਚੀਜ਼ ਆ ਹੁਣ, ਆਹ ਚੀਜ਼ ਆ, ਆਹ ਚੀਜ਼ ਆ, ਬੀਜ ਹੈ, ਆਹ ਬੀਜ ਹੈ ਅਸਲੀ। ਆਹ ਬੀਜ ਨੂੰ ਲਾਉਣੀ ਪੈਣੀ ਆ ਇਹ। ਇਹੀ ਜੀ ਕੱਢ ਲੈਣੀ ਕਿਲੋ 2 ਕਿਲੋ ਬਹੁਤ ਹੈ। 2 ਕਿਲੋ ਲੱਗੀ ਵੀ ਆਪਣਾ ਸਾਲ ਦਾ ਸਰ ਜਾਂਦਾ ਹੈ ਕਿ ਨਹੀਂ? ਅਸੀਂ ਜੀ ਛਾਂਟੂਗੇ ਘਰਾਂ ਜਾ ਕੇ ਪੱਲੀ ਜੇ ਸਿੱਟਤੀ
ਐਤਕੀ ਇਹਨੂੰ ਸੁੱਲ ਖਾਲੀ ਪਿਆ ਰਹਿੰਦੇ ਆਏ।
ਹੋਰ ਝਾੜ ਲੈਂਦੇ ਇਹਨੂੰ, ਸੁੱਕੀ ਲੈਣ ਦੇ ਹਲੇ। ਰੋਟੀ ਖਾ ਲਓ ਜਾਂ ਰੋਟੀ ਲਿਆਇਆ ਮੈਂ
ਮੈਂ ਇਹਦੇ ਪਰ ਵੀ ਸਿੱਟਦੀ ਚਾਰ ਟੱਕ, ਉਰੇ ਮੰਜੀ ਮੁੰਜੀ ਡਾਹ ਜਾਂਦੀ ਆ ਉੱਪਰ ਆ ਉੱਥੇ ਜਿੱਥੇ ਪਈ ਆ ਹਲਦੀ।
ਇੱਥੇ ਆ ਉੱਥੇ ਸਿੱਟ ਦੂੰਗਾ।
ਹਾਂ, ਸਾਰੇ ਚ ਸਫਾਈ ਜੀ ਹੋ ਜੂਗੀ।
ਚੱਲ ਸਾਰੇ ਉਹ ਵੀ ਗਿਰਨੀ ਉੱਧਰ ਨੂੰ ਯਾਰ, ਇੱਥੇ ਵੀ ਦੇਖ, ਇੱਧਰ ਆਈ ਗਿਰਨੀ ਹੈ। ਪਲਟੂ, ਉਹ ਪਲਟੂ ਆ ਜਾ ਕੇ ਨਾ ਇਹ ਆਏ ਮਾਰੀ ਜਾਈ, ਐ ਬਰਮ ਦੇ ਨਾਲ ਲਾਉਣੀ ਥੋੜੀ ਥੋੜੀ ਆਏ, ਠੀਕ ਹੈ ਨਾ?
ਹਾਂਜੀ ਹਾਂਜੀ।
ਆਏ
ਲੋ ਵੀ ਪਹਿਲਾਂ ਇਹ ਪਾਉਣਾ ਅੱਜ ਸੁਪਰ,
ਮੈਂ ਉਹ ਸੁਪਰ ਮੈਂ ਥੱਲੇ ਦੋ ਟੋਟੇ ਸੁਪਰ ਦੇ ਸਿੱਟ ਦਿੰਦੇ ਆ, ਫਿਰ
ਉੱਪਰ ਸਿੱਟਣਾ ਯਾਰ,
ਬਾਕੀ ਡਾਇਆ ਵੀ ਵਿੱਚ ਮਸ਼ੀਨ ਦੇ,
ਡਾਇਆ ਪਾ ਦੂੰਗੇ ਦੋ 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 ਟੋਟੇ ਡਾਏ ਦੇ ਪਾ ਦੂੰਗੇ ਮਸ਼ੀਨ 'ਚ।
ਮਸ਼ੀਨ ਚ ਪਾ ਦੂੰਗੇ।
ਡਾਇਆ ਮਸ਼ੀਨ 'ਚ ਪੈਣਾ।
ਹਾਂ,
ਹਾਂ ਹਾਂ, ਐ ਛਿੱਟਾ ਲਾਉਂਦੇ ਆ।
ਖਰਾਬ ਕਰਦੀ ਆ ਕੰਮ।
ਬਾਕੀ ਹਵਾ ਬਹੁਤ ਚੱਲਦੀ ਬਾਈ।
ਥੱਲੇ ਛਿੱਟਾ ਦੇ ਦੇ।
ਹਵਾ ਪੂਰੀ ਆ, ਫੁੱਲ ਬੜਾ ਫੁੱਲ। ਅੱਜ ਪਾਣੀ ਲੱਗੇ ਨਹੀਂ ਲੋਕਾਂ ਦੇ ਕਣਕਾਂ ਨੂੰ ਜਿਹੜੇ ਅੱਜ ਬੈਠੇ ਤੇ ਲਾਉਣੇ ਨੂੰ, ਇੱਕ ਨਹੀਂ ਫੇਰ ਬੈਠੇ ਆ ਹੁਣ ਉਹ।
ਹਵਾ ਚੱਲਦੀ ਓ ਬਹੁਤ ਆ।
ਇਹਦਾ ਹੁਣ ਰਾਤ ਵਾਲਾ ਕੰਮ ਆਣਾ ਇੱਥੇ ਨਹੀਂ, ਹਵਾ ਚੱਲਣ ਵੀ ਲੱਗ ਜਾਂਦੀ ਹੈ ਰਾਤ ਨੂੰ, ਪਾਣੀ ਦਾ ਨਜ਼ਾਰਾ ਹੁਣ
ਦਿਨ ਚ ਫੇਰ ਗਿਰ ਜਾਣੀ ਤੇ ਰਾਤ ਨੂੰ ਨਜ਼ਾਰਾ ਲੱਗ
ਨਹੀਂ ਗਿਰਦੀ ਉਹ ਰਾਤ ਰਾਤ ਠੀਕ ਹੈ। ਇਹ ਗਿਰ, ਮੇਰੀ ਗੱਲ ਸੁਣ ਲਾ, ਨਹੀਂ ਉਹਦਾ ਫਰਕ ਪੈਂਦਾ ਉਹਦਾ, ਜਦ ਪਾਣੀ ਐ ਜਾਂਦਾ ਨਾ ਗੈਲੇ ਟੈਂਕ ਟੇਢੀ ਹੋਈ ਜਾਂਦੀ ਹੈ, ਜਿਹੜਾ ਰਾਤ ਨੂੰ ਲੱਗ ਗਿਆ ਜਾਨ ਨੂੰ ਠੀਕ ਹੋ ਜਾਂਦੀ ਕਣਕ।
ਉਹ ਕਿਹੜਾ ਚਾਹੇ ਸੁੱਕ ਜਾਣਾ ਕਾਕੇ। ਹੂੰ ਅੱਛਾ,
ਆਹੋ
ਜਿਹੜੇ ਗਿੱਲੀ ਹੋਈ ਗਿਰੂਗੀ ਨਹੀਂ ਉਹ।
ਗਿਰਨੀ ਆਹੋ।
ਨਹੀਂ ਗਿਰਦੀ, ਬਹੁਤ ਫਰਕ ਆ ਜੱਗੇ, ਤੈਨੂੰ ਅੱਗੇ ਰਾਤ ਨੂੰ।
ਚੱਲ ਭਾਈ, ਇਹਨਾਂ ਨੂੰ ਪਤਾ ਜ਼ਿਆਦਾ
ਹਾਂ, ਜੇ ਰਾਤ ਨੂੰ ਪਾਣੀ ਲਾ ਦੇ ਉਹਦਾ ਫਾਇਦਾ ਹੈ।
ਚਲੋ ਬਾਈ, ਸਿਆਣੇ ਦਾ ਕਿਹਾ ਮੰਨ ਲਿਆ।
ਮੰਨੇ, ਬਸ ਬਸ ਮੰਨ
ਹਾਂ ਮੰਨੋ ਫਿਰ, ਨਾ ਨਹੀਂ ਮੰਨਣਾ ਫਿਰ ਪੁੱਛ ਲਿਓ ਕਿਸੇ ਨੂੰ ਜਾਓ।
ਨਾ ਨਾ।
ਇਹ ਕਿਹੜੀ ਧੂੜ ਹੈ ਇਹਦੀ?
ਕਿੱਧਰ ਜਾਈਏ? ਦੇਣਾ ਕਿੱਧਰ ਨੂੰ ਹੈ?
ਦੱਖਣ ਹੈ। ਆਇਓ ਦੇ ਆਪਣੇ ਪਰ ਨਹੀਂ ਆਉਣਾ। ਆਏ ਆ ਆਏ ਐ
ਦੱਖਣ ਚੱਲਦਾ ਉਲਟਾ।
ਹਾਂ, ਚੱਲ ਫੇਰ ਲਾਗ ਪਰਾਂ ਹੋ।
ਆਇਓ, ਚੱਲ ਇੱਧਰ ਨੂੰ ਲੱਗ ਗਿਆ। ਚੱਲ ਇਹਨਾਂ ਕਹਿੰਦੇ ਉਹ ਉੱਡ ਲਿਆ ਹੁੰਦਾ ਇਹ ਮਾਰਦੇ ਤੂੜੀ ਨੇ ਲੰਬੀ ਬਾਹਰ ਰੱਖੀ 100 ਖਾਣ ਕਰੂਗਾ ਉਹਨੇ, ਇਹ ਤਾਂ ਬਹੁਤ ਉੱਧਰ ਜਾਂਦਾ
ਹਾਂ, ਦੇਖ ਲੈ।
ਲੈ ਫੜ ਬਾਹਰ ਰੱਖੀ ਜਿੰਨੀ ਕੁ ਹੋਈ।
ਹਵਾ ਮਾਰਦੀ ਹੈ ਜੋ।
ਨਹੀਂ ਮਾਰ ਦਿੱਤਾ ਜੋ ਬਾਕੀ ਆਉਂਦਾ ਨਾ ਫਿਰ ਇੱਧਰ ਨੂੰ ਬਣ ਧੱਕ ਮਾਰਨੀ ਕਰਨੀ ਆ ਮਾਰਦਾ
ਨਿਊ Holland ਆਂਦੀ ਹੈ ਹੁਣ।
ਹਾਂ, ਇਹਦੇ ਚ ਵੇਟ ਰੱਖਦਾ
ਇਹ ਬੀਜ ਪੈ ਗਿਆ। ਬੀਜ ਆ। ਇਹ ਟਾਇਰ ਹੋਏ ਬੰਦਾ ਹੋਣਾ।
ਆ ਚੱਕ ਲਿਆਉਣੀ ਸੀ ਯਾਰ।
ਚੱਕ ਕੇ ਲਿਆਉਣਾ ਮੈਂ ਲਿਆਉਣਾ, ਤੂੰ ਸਮਾਨ ਪਾ ਕੇ ਚਲਾ ਚਾਲੂ ਕਰ ਲਾ।
ਨਾਣੇ ਦੇਖੋ।
ਨਹੀਂ ਜਾਣੇ ਕੋਈ ਨਹੀਂ ਹੈਗੀ ਵੀਰੇ, ਇਹ ਨਾ ਬੀਜ ਆਪਣਾ ਪੂਰਾ 2 ਕਿੱਲਿਆਂ ਦਾ ਹੀ।
400। ਪੈਸੇ ਕਿੰਨੇ ਪਾਉਣੇ ਕਿੱਲੇ ਦੇ ਚ?
ਉਹ ਆਪਾਂ ਲਾ ਦੇਣੀ
ਲਾਲ ਹੀ ਰਹਿੰਦੀ।
ਉਹ ਫੜਿਆ ਪਿਆ।
ਆਹ ਲੱਗੀ ਹੈਗੀ ਹੱਥ।
ਲੈ ਭਾਈ ਕਰਤਾ ਕੰਮ। ਉਹ ਬਾਲਟੀ ਦਾ ਪਾਈ ਜਾਓ, ਬਾਅਦ ਵਿੱਚ ਪਾ ਦਿਓ।
ਆਹੋ ਫਿਰ ਹੈਂ ਪਾ ਦੇ ਸਾਰਾ ਹੀ ਬਸ ਹੁਣ ਹਨਾ ਜੀ,
ਧੋਣੀ ਪਾ ਦੇਣਾ,
ਬਾਜੀ ਬਸ।
ਪਾ ਦੋ ਪਾ ਦੋ।
ਪਾ ਦਈਏ
ਨਾ ਫੇਰ ਪਾਊਗਾ,
ਹਾਂ ਹਾਂ
ਫੇਰ ਪਾ ਦਈਏ।
ਚੱਕ ਤਾਂ ਪੈ ਲਈ ਹੁਣ।
ਅੱਛਾ
1.25 ਘੰਟੇ ਕਰਨਾ ਪੈ।
ਚਾਹ ਨੂੰ ਕਹਿੰਦਾ ਵੀ ਬਣਾ ਦੇਗਾ।
ਮੈਂ ਹੈਲੀਕਾਪਟਰ ਜਿਹਾ ਬਹੁਤ ਬੜਾ ਆਏਗਾ ਮੱਕੀ ਬੀਜਣੇ ਵਾਲਾ।
ਵਧੀਆ ਪ੍ਰੋਜੈਕਟ ਆ। ਹਾਂ, ਨਿਊ Holland ਦਾ ਟਰੈਕਟਰ ਵੀ, ਨਿਊ Holland ਦਾ, ਮਸ਼ੀਨ ਵੀ।
ਐ ਲੋਟ ਆ ਹੁਣ, ਅੱਗੇ ਤਾਂ ਉਂਗਲੀ ਲਵਾਈ ਜਾਂਦੇ ਤੇ ਆਹ ਕੰਮ ਲੋਟ ਆ ਹੁਣ। ਹੈ ਨਾ, 20 ਘੰਟੇ ਦਾ ਵਧਿਆ ਐਨ ਇੱਕ ਸਾਰ ਪਾਉਣਾ ਇਹਨੇ।
ਹਾਂ, ਵੱਧ ਤੇ ਵੱਧ ਲਾਵੇ ਮਹਾਰਾਜ ਹੁਣ।
ਹਾਂ, ਫੇ ਗਾਹ ਨੂੰ 5-7 ਕਿੱਲੇ ਲਾਏ ਕਰੀਏ।
ਗਾਹ ਨੂੰ ਦੇਖੀਏ ਤਜਰਬੇ ਕਰਕੇ ਹੋਰ।
ਹਾਂ।
ਉਹ ਦਰਖਤਾਂ ਨੂੰ ਦਿਖਦੀ ਦਾਣਾ ਚੱਕਦੀ।
ਵਾਹ, ਹੈ ਨਾ ਖਾਣਾ ਖਾਣਾ ਮੱਕੀ ਦਾ ਦਾਣਾ ਹੈ, ਪੈਰ ਥੱਲੇ ਹੋਊਗਾ ਨਾ। ਹਾਂ, ਠੀਕ ਹੈ, ਠੀਕ ਹੈ।
ਆ ਦੇ ਕਰਿਆ ਵਾ।
ਆ ਦੇ।
ਇਹ ਤਾਂ ਤਿਆਰ ਹੈ।
ਠੀਕ ਹੈ, ਗਏ ਰਹਿਣ।
ਬਣ ਜਾਣੀ ਜੀ, ਬਣ ਜਾਣੀ ਗੱਲ ਬਸ।
ਪਾਣੀ ਬਹੁਤ ਘੱਟ ਛੱਡਣਾ ਪੈਣਾ, ਹੌਲੀ ਹੌਲੀ।
ਦੋ ਪਾਸੇ ਛੱਡ ਦਿਓ।
ਨਾ, ਦੋ ਤਾਂ ਵੀ ਤਿੰਨ ਛੱਡ ਦੇਣਾ ਸੀ, ਦੋ ਤਾਂ ਵੀ ਤਿੰਨ ਛੱਡ ਦੇਣਾ। ਬਸ ਠੀਕ ਆ।
ਐਨ ਗੱਲਬਾਤ ਹੈ।
ਇਹਨੂੰ ਕਾ ਟਾਈਮ ਲੱਗਣਾ, ਮੈਂ ਤਾਂ ਚਾਹ ਲੈਣ ਜਾਵਾਂ।
ਜਾ ਜਾ, ਇਹ ਤਾਂ ਬੀਜ ਹੋ ਗਈ।
ਹੈ? ਇਹ ਤਾਂ ਗਈ। ਬਸ ਸਿੱਧਾ ਮੈਂ ਇੱਧਰ ਨੂੰ ਲੱਗ ਜਾਣਾ।
ਜਾ ਉੜਿਆ ਬਾ, ਛੇਤੀ ਮੁੜਿਆ, ਚਾਹ ਪਿਲਾ ਦਈਏ ਬਾਈ ਨੂੰ। ਪੈਸੇ ਚੱਕ ਲਿਆਈ, 3000 ਰੁਪਏ ਚੱਕ ਲਿਆ।
ਲਓ ਬਾਈ, ਟਾਈਮ ਘੱਟ ਲਾਇਆ ਇਹਨੇ ਹਨਾ, ਜ਼ਿਆਦਾ ਟਾਈਮ ਲਾਇਆ। ਅੱਧਾ ਘੰਟਾ ਲੱਗਣਾ, ਅੱਧਾ ਘੰਟਾ ਲੱਗਣਾ,
ਹੈਂ? ਹਾਂਜੀ ਹਾਂ, ਅੱਧਾ ਘੰਟਾ ਕਿੱਲੇ ਨੂੰ,
ਅੱਧਾ ਵੀ ਨਹੀਂ ਲੱਗਦਾ ਹੋਣਾ ਮੇਰੇ ਹਿਸਾਬ ਨਾਲ ਤਾਂ। ਘੰਟਾ ਕਿੱਥੇ ਹੋਇਆ ਲੱਗੇ ਨੂੰ?
ਪੌਣਾ ਘੰਟਾ ਹੋ ਗਿਆ।
ਅੱਧਾ ਪੌਣਾ ਘੰਟਾ ਲੱਗਦਾ ਕਿੱਲਾ।
ਕਰ ਵੀ ਲਿਆ ਵਿੱਚ ਨੂੰ 5-7 ਮਿੰਟ ਚਾਹ ਵੀ ਪੀਤੀ ਆ, ਊਂ ਵੀ ਮਾੜੀ ਮੋਟੀ ਸੈਟਿੰਗ ਜੀ ਕਰੀ ਆ।
ਅੱਧਾ ਪੌਣਾ ਘੰਟਾ ਲੱਗਦਾ ਕਿੱਲੇ ਨੂੰ, 2 ਕਿੱਲਿਆਂ ਨੂੰ।
ਕਿੱਲੇ ਨੂੰ ਆ ਫੇਰ
ਘੰਟਾ ਰੱਖੀ ਜੀਗੀ ਫਿਰ 2 ਕਿੱਲਿਆਂ ਦਾ।
ਘੰਟਾ, ਅੱਧਾ ਘੰਟਾ ਕਿੱਲੇ ਨੂੰ।
ਲਓ ਜੀ, ਨਿਬੜਾ ਕੰਮ, ਬਾਕੀ 2 ਘੰਟੇ ਰਹਿ ਗਏ।
ਹਾਂ, ਦੋ ਰਹਿ ਗਏ ਭਾਈ। ਕਿੱਧਰ ਰੱਖਣਾ?
ਹੋ ਗਿਆ ਬਾਈ,
ਵਿਹਲੇ ਨਹੀਂ ਹੋਏ ਹਲੇ, ਮਕੇਲੀਆਂ ਬਣਦੀਆਂ ਹੈ।
ਕਿੱਧਰ ਰੱਖਣਾ?
ਆਹ ਉੱਥੇ ਲਿਆ ਹਲਦੀ ਵਾਲੇ ਦੇ
ਇੱਥੇ ਇੱਥੇ ਹਲਦੀ ਵਾਲੇ ਪਲਾਟ 'ਚ ਰੱਖ, ਹਲਦੀ ਵਾਲੇ ਪਲਾਟ 'ਚ ਰੱਖ।
ਹਾਂ
ਸੇਫ ਜਗ੍ਹਾ।
ਹੈਂ, ਉੱਚੀ ਹੈ ਜਗ੍ਹਾ ਹੈ ਟਿੱਬੇ ਪਰ।
ਬਿਆਨ ਪੁੱਤ
ਹਾਂ, ਇਹ ਹਰਸ਼ ਵੀ ਨਾ ਟਿੱਬੇ ਹੁੰਦੇ ਤੋਰੇ।
ਟਿੱਬਿਆਂ ਦਾ ਪੁੱਤ ਹੈ।
ਇਹ ਹੈ ਜੀ, ਟਿੱਬਿਆਂ ਦੇ ਪੁੱਤ ਆਈ ਹੈ।
ਇਹ ਆ ਜੀ ਪੁੱਤ, ਇਹ ਨੈਟ ਤੁਹਾਡੇ ਨੂੰ ਟਿੱਬੇ ਨਹੀਂ ਹੁੰਦੇ, ਉਹੀ ਤਾਂ ਕਹਿੰਦੀ ਹਾਂ ਕੋਈ ਤੇ ਟਿੱਬੇ ਪਾਉਂਦੇ।
ਹਾਂ, ਕਿੱਥੇ ਟਿੱਬੇ ਹੁੰਦੇ ਤੇ? ਹਲੇ ਹੋਰ ਟਿੱਬੇ ਕਿੱਥੇ ਹੁੰਦੇ ਨੇ? ਹੈ
ਅੱਜ ਤੇ ਟਿੱਬਿਆਂ ਸਿਆਣੇ ਗਏ।
ਉਹਦਾ ਪਤਾ ਨਹੀਂ ਉਹਰੇ ਇੱਕ ਇੰਜਣ ਹੁੰਦਾ ਦਾ ਪਿਆ।
ਆਹ ਕੂਈ ਹੁੰਦੀ ਸੀ, ਆਹ ਕੂਈ ਦੇ ਕੋਲ ਦੀ ਇੱਟਾਂ ਦੇਖ, ਇਹ ਐਂ ਕੂਈ ਸੀ, ਇਹ ਐਂ ਗੋਲ ਤੀ ਕੂਈ।
ਚੌਰਸ ਦੀ ਕੋਲ ਨਹੀਂ ਸੀ ਨਾ, ਗੋ ਚੌਰਸ ਨਹੀਂ ਸੀ, ਉਹ ਦੂਈ ਸੀ ਆਂਡਾ ਟਾਈਮ।
ਮੈਂ ਆਂਡਾ ਡੈਮ ਬਣਾਏ, ਆਂਡਾ ਡੈਮ ਬਣਾਈ ਵੀ ਤੀ ਐਂ। ਇੱਥੇ ਕਿਆ ਕਰਿਆ ਨਾ, ਅਸੀਂ ਆ ਗਏ ਉਰੇ ਯਾਰ, ਉਹੀ ਦੇ ਦਿਨ ਤੇ ਗੰਨੇ ਨੂੰ ਪਾਣੀ ਲਾਉਂਦੇ। ਮੈਂ ਕਹਿੰਦਾ ਉਹ ਸਾਲਾ ਕਿਤੇ ਡੂਮਣਾ ਲੱਗ ਗਿਆ ਥੱਲੇ, ਦੇਖਿਆ ਹੈ ਨਹੀਂ, ਜਿਹੜੇ ਥੱਲੇ ਲੱਗ ਗਿਆ ਸਾਲਾ, ਇਹ ਡੂਮਣੀ ਹੁੰਦੀ ਹੈ। ਜਾਂ ਮਾਰਿਆ ਹੈਂਡਲ ਛਿੜ ਗਿਆ ਕੁੜੀ ਉਹਦਾ ਨਾ ਬੰਦ ਕਰ ਨਹੀਂ ਹੋਇਆ।
ਭੱਜੇ ਕਿੱਧਰ ਨੂੰ ਤੁਸੀਂ?
ਕਿੱਧਰ ਨੂੰ ਕਿੱਧਰ ਜਾਣਾ? ਉਹ ਜੇ ਕਹਾ ਇੰਜਣ ਉੱਪਰ ਪਿਆ ਨਾ, ਹੁਣ ਤਾਂ ਸਲੇਬ ਪਾਈ ਦੀ ਆ। ਉਹ ਸਾਲੇ ਪੰਜਾਬ ਦੇ ਨਾ ਚੈਨਲ ਹੁੰਦੇ ਤੇ ਖੰਭੇ
ਆਪਣੇ ਇੰਜਣ ਚੱਲੀ ਜਾਂਦੇ ਹਲੇ ਵੀ ਉਹਨਾਂ ਦੇ, ਹੁਣ ਇੰਜਣ ਚੱਲੀ ਆਪਣੇ ਚੱਲਦਾ ਇੰਜਣ ਹਲੇ ਵੀ ਉਰੇ ਜਗ੍ਹਾ 'ਚ
ਜਗ੍ਹਾ ਦੀ
ਚੱਲਦਾ। ਹਾਂ,
ਆਹ ਇੰਜਣ ਚੱਲਦਾ ਪਰਲਾ ਪਿਆ ਜਿਹੜਾ ਪਨੀਰੀ ਪਨੂਰੀ ਭਰੀ ਜਾਂਦਾ ਉਹ।
ਵੇਲੇ ਕੁ ਵੇਲੇ ਚੱਲਦਾ ਉਹ, ਪਨੀਰੀਆਂ ਤਨੂਰੀਆਂ ਮਾੜੀਆਂ ਮੋਟੀਆਂ ਭਰੀ ਜਾਂਦਾ ਉਹ। ਇੱਥੇ ਇੰਜਣ ਹੁੰਦਾ ਤਾ ਪਹਿਲਾਂ।
ਆ ਗੇਟ ਦਾ ਚਾਚਾ ਉਰੇ ਪਹਿਲਾਂ ਨਾ ਉਹਦਾ ਨਾ
ਕਿਆ ਪਹਿਲਾਂ ਉਰੇ ਦਰਵਾਜ਼ਾ ਰੱਖਿਆ।
ਪਹਿਲਾਂ ਇੱਥੇ ਨੂੰ ਗੇਟ ਹੁੰਦਾ ਤਾ, ਆਵੇ ਉੱਪਰ ਲੈ ਨਾਂ ਨਹੀਂ ਲਿਖਿਆ ਮੇਰਾ ਹਰਸ਼ਵੀਰ ਸਿੰਘ ਮਾਲ।
ਕੈਸਾ ਦਾ ਬਣਿਆ ਹੋਇਆ ਇਹ?
ਅੱਠ ਦਾ
ਅੱਠ ਰਹੀ ਆ।
ਅੱਠ ਦਾ ਬਣਾਇਆ ਹੋਇਆ ਇਹ,
ਅੱਠ ਦਾ ਬਣਾ।
ਜਾਂ ਮੋਟਰ ਲੱਗੀ ਜਦੇ ਬਣਾਇਆ ਇਹ।
ਲੈ ਇੱਧਰ ਦੇਖ ਲੈ, ਹਰਸ਼ ਮਹਿਲ ਹੈ ਦੇ।
ਹਰਸ਼ ਮਹਿਲ, ਹਰਸ਼ ਸਿੰਘ ਮਹਿਲ। ਇੱਥੇ ਦਰਵਾਜ਼ਾ ਹੁੰਦਾ ਸੀ, ਭੰਨਿਆ ਉਰੇ ਤੇ ਮੂਹਰੇ ਕੂਈ ਆ ਗਈ, ਫਿਰ ਉੱਧਰ ਰੱਖਿਆ ਦਰਵਾਜ਼ਾ ਭੰਨ ਕੇ।
ਹਾਂ ਹਾਂ, ਹੁਣ ਉਰੇ ਰੱਖੋ, ਹੁਣ ਲੋਟ ਆ ਉਰੇ ਨੂੰ।
ਨਹੀਂ, ਹੁਣ ਵੀ ਠੀਕ ਆ। ਮੀਂਹ ਗਿਣੀ ਜਾਂ ਬੰਦਾ ਖੜ ਜਾਂਦਾ ਉਰੇ, ਹੋਰ ਕੁਛ ਨਹੀਂ।
ਆਹੋ,
ਜਦੋਂ ਰਸਤੇ ਮੈਂ ਕੋਈ ਜਾਂਦਾ, ਮੀਂਹ ਗਿਣੀ ਖੜ ਜਾਂਦੇ ਆ ਉਰੇ।
ਛੱਡੇ ਬਹੁਤ ਬੜਾ ਹੈ ਤਾਂ ਖੜ ਜਾਂਦਾ ਅਗਲਾ।
ਪਹਿਲਾਂ ਲੋਹੇ ਦੀਆਂ ਟੀਨਾਂ ਪਾਈਆਂ ਹੋਈਆਂ,
ਪਹਿਲਾਂ ਰੋਈ ਦਾ ਸੀ, ਹੁਣ ਦੁਨੀਆ ਪਾਤੀ ਪੱਥਰ ਦੀ।
ਲੋਹੇ ਦੀਆਂ ਗਲ ਲੀਆਂ।
ਫਾਇਦਾ ਵਾ ਉਹਦਾ, ਮੀਂਹ ਮਾਰਦਾ ਗੱਲਾਂ।
ਆਹੋ ਲੈ, ਮੈਂ ਕਿਹਾ ਗਿਆ,
ਇਹਦਾ ਬਹੁਤ ਬੜਾ ਛੱਡ ਪਿਆ। ਪਹਿਲਾਂ ਮੀਂਹ ਗਿਣੀ ਉਰੇ ਖੜਦਾ ਆ ਕੇ, ਜਿਹੜਾ ਜਾਂਦਾ ਹੁੰਦਾ ਹੁਣ ਉਧਰ ਅਗਲਾ ਉਰੇ ਖੜ ਜਾਂਦਾ।
ਮੈਂ ਕਿਹਾ ਗਿਆ ਲੈ
ਜਿਹੜੇ ਮਿਸਤਰੀ ਨੇ ਬਣਾਇਆ ਤਾਂ ਉਹਨੂੰ ਵੀ ਵਿਚਾਰੇ ਨੂੰ ਮਰੇ ਨੂੰ 10 ਸਾਲ ਹੋ ਗਏ।
ਆਰ ਉਹ ਕੋਠਾ ਇਕੱਠੇ ਬਣਾਏ ਤੇ।
ਕਿਹੜਾ ਮਿਸਤਰੀ ਦਾ ਪਤਾ?
ਛਵੀ ਆ ਅੱਜ ਤੇ
ਹਾਂ ਲੈ ਵਧੀਆ ਮਿਸਤਰੀ ਦਾ ਦੁਨੀਆ ਆ ਇਹਦੇ।
ਇਹਨੇ ਬਣਾਇਆ।
ਮੈਂ ਤਾਂ ਭੁੱਲ ਗਿਆ ਤਾਂ।
ਤੇਰੀ ਕੱਕੜਾ ਜ਼ਿਆਦਾ
ਉਹ ਨਹੀਂ ਬਣਾਇਆ, ਤੁਹਾਨੂੰ ਯਾਦ ਨਹੀਂ ਹੈਗਾ।
ਚਾਚੇ ਨੂੰ ਯਾਦ ਨਹੀਂ ਹੈ।
ਬਾਪ ਨਹੀਂ ਯਾਦ ਕਰਦਾ ਯਾਰ।
ਸਿਆਣਾ ਹੋ ਗਿਆ।
ਇਹ 8 GB ਆ, ਉਹ 32 GB ਆ ਗਈ ਸਾਲਿਆ।
ਬੱਤੀ ਜੀ ਵੀ ਆਓ। ਲੈ ਦੇਖ ਬਾਹ ਹੋ ਗਏ ਪੂਰੇ, ਦੇਖ ਤੂੰ ਕਹਿੰਦਾ ਕਿਆ ਕਰਿਆ, ਦੇਖੋਗੇ ਪੂਰੇ।
ਆ ਚੱਕਰ ਆ।
ਲੋ ਜੀ, ਮਗੇਲੀਆਂ ਦਾ ਕੰਮ ਸ਼ੁਰੂ ਕਰਤਾ। ਹਲੇ ਇਹਦਾ ਜੱਜਮੈਂਟ ਹੋ ਰਹੀ ਆ, Malkeet Bai ਕਰ ਰਿਹਾ ਜੱਜਮੈਂਟ ਉਹਦੇ।
ਨਾ ਨਾ, ਜੱਜਮੈਂਟ ਤਾਂ ਕਰੀ ਵੀ।
ਹਾਂ ਬਾਈ,
ਆ ਜਾ, ਤਿਆਰ ਹੋ ਗਈ ਮਗੇਲੀ ਵਾਲਾ, ਆ ਜਾ ਦੇਖ ਲੈ ਇੱਧਰ ਨੂੰ ਅੱਗੇ ਆਇਆ ਮੈਂ।
ਹੋ ਗਿਆ ਕੰਮ?
ਤੂੰ ਉੱਠ ਕੇ ਤਾਂ ਗੱਗਾ ਆਲੂ ਵਾਲੀਆਂ ਕਹੀ ਜਾਂਦਾ, ਕਹਿੰਦਾ ਤੂੰ ਮਗੇਲੀ ਵਾਲੀ ਸਹੀ ਕੱਢ ਦੇ।
ਨਾ ਠੀਕ ਹੈ ਬਾਈ, ਠੀਕ ਹੈ ਬਾਈ।
ਉੱਠ ਕੇ ਦੇਖ ਤਾਂ ਲੈ।
ਤੁਹਾਡਾ ਖੇਤ ਆ, ਤੁਹਾਡੇ ਕੋਲ ਹੀ ਜੋ ਮਰਜ਼ੀ ਕਰ ਲਓ, ਜੇ ਸਾਰਾ ਖੇਤ ਪੱਟ ਦੋ ਮੇਰਾ ਤਾਂ। ਉਹ ਠੀਕ ਹੈ। ਹੁਣ ਉਹ ਮਲਕੀਤ ਨੂੰ ਪਤਾ ਉਹਨੇ ਪਾਣੀ ਲਾਉਣਾ, ਉਹਨੇ ਆਪਣੇ ਹਿਸਾਬ ਨਾਲ ਦੇਖ ਲੈਣਾ ਕੰਮ। ਠੀਕ ਨਹੀਂ ਕੰਮ
ਉਹ ਯਾਰ ਪਹਿਲੇ ਪਾਣੀ ਦੀ ਔਖੀ ਹੈ,
ਬਸ।
ਸਮਝਿਆ?
ਨਾ ਫੇਰ ਤਾਂ ਖੁੱਲ੍ਹਾ ਹੀ ਭਰੀ ਜਾਣਾ ਇਹਨੇ।
ਇਹ ਖੁੱਲਾ ਭਰੀ ਜਾਣਾ ਇਹਨੇ।
ਬਸ ਠੀਕ ਆ, ਉਰੇ ਤੇ ਕੱਢਣਾ ਤੇ ਸਿੱਧਾ ਸਿਆੜਾ ਆ ਨਾ ਚਲੀ ਵੀਰੇ।
ਲੈ
ਬਸ ਠੀਕ ਆ, ਇਹਨੂੰ ਰੀ ਬੰਦ ਕਰ ਦੇ ਬਸ।
ਪੈਰ ਨਹੀਂ ਫੜਦੀ ਤੂੰ ਤਾਂ ਐਡਾ ਖੇਤ ਆ, ਹੋਰ ਪਾਸੇ ਨੂੰ ਲੈ ਲੈ ਜਾ ਕੇ।
ਗੱਗੇ ਉਹ ਗੱਗੇ ਦੇਖ, ਸੈੱਟ ਬਣ ਗਿਆ ਕੰਮ ਐ
ਵੱਡੂ ਪੈਰ ਪੂਰੇ। ਹਾਂਜੀ,
ਔਰੇ ਆ ਜਾਂਦੀ ਆ, ਇਹਨੂੰ ਕਰ ਉਰੇ ਬੰਦ।
ਕਰਤਾ ਇਹਨੂੰ।
ਲਿਆਓ ਜੀ, ਬੜਾ ਮੁਆਇਨਾ ਕਰਕੇ ਜੀ ਕਿਆ ਬਣਾਇਆ ਅੱਜ ਨੇ। ਲਿਆਓ ਜੀ, ਦੇਖੋ।
ਆ ਜਾ
ਆਇਆ ਕਿ
ਚਾਚੇ ਤੇ ਉਹ ਰੱਕੇ ਤੇ ਪਾਣੀ ਪੈਣਾ, ਸਮਝਿਆ?
ਠੀਕ ਹੈ ਜੀ, ਪੈ ਗਿਆ ਪਾਣੀ ਲੱਗੇ।
ਐ ਘੁੰਮ ਗਿਆ ਆ, ਇੱਥੇ ਬੰਦ ਹੋ ਗਿਆ, ਬਗੇਲੀ ਚ ਨਹੀਂ ਜਾਣਾ। ਉਹ ਪਹਿਲੀ ਵਾਰ ਕੰਮ ਕਰਨ ਲੱਗੇ ਆ।
ਆਹ ਉਸ ਦੇ ਉਰੇ ਨੂੰ ਆ ਗਿਆ ਪਾਣੀ। ਹਾਂ, ਉਦੋਂ ਜਾਊਗਾ।
ਉਹਨੇ ਉੱਥੇ ਤੇ ਆਪੇ ਆ ਜਾਣਾ, ਉਹਨੇ ਉੱਧਰ ਬੱਕੀ ਨਹੀਂ ਹੈਗੀ, ਆਏ ਆਪੇ ਵੱਜਣਾ ਸਿਆੜ ਚ ਉਹਨੇ।
ਹਾਂ ਠੀਕ ਆ।
ਐ ਮੈਂ ਕਰਕੇ ਨਾ ਆਏ
ਜਲਦੀ ਗਿਰ ਗਿਆ
ਹਾਂ
ਇਹ ਇੱਥੇ ਤੇ ਨਾ ਸਾਈਡਾਂ ਮੈਂ ਸਾਰਿਆਂ ਮੈਂ ਹੋਣਾ, ਉਹ ਗੱਪੇ ਖੜ ਕਰਤੀ ਕੋ ਸਾਈਡ ਕਰ ਆ, ਸਾਈਡ ਸਿੱਧੀ ਹੋ ਗਈ ਸਿੱਧੀ।
ਤੇ ਖਾਲ ਦੂਸਰੇ ਸਾਈਡ
ਠੀਕ ਆ।
ਬਣ ਗਈ ਗੱਲ।
ਹੂੰ ਨਹੀਂ, ਆਲੂ ਵਾਲਾ ਨਹੀਂ।
ਆਲੂ ਵਾਲੇ ਕੰਮ ਹੈ,
ਆਲੂ ਦੇ ਡੌਲਾਂ ਨੇੜੇ ਆ ਇਹਦੀ ਡੌਲ ਚ।
ਇਹਦੀ ਵੱਟ ਜਾਉਣੀ ਹੈ ਬਸ, ਹੋਰ ਕੀ ਹੈ।
ਆ ਤੂੰ ਆਲੂ ਵਾਲਾ ਕੰਮ ਨਾ ਕਰੀ, ਮੈਂ ਘੱਟ ਰੇ ਫਿਰਦਾ, ਤੈਂ ਵੀ ਘੱਟ ਆਉਣਾ ਤੂੰ ਆਪਣਾ।
ਇਹਦਾ ਦੋ ਤਿੰਨ ਚਾਂਸ ਹੈਗੇ, ਆਲੂ ਦਾ ਚਾਂਸ ਇੱਕ ਹੈ, ਇਹਦਾ ਦੋ ਤਿੰਨ ਚਾਂਸ ਹੈ। ਜੇ ਰੇਟ ਹੋਵੇ ਟਾਲਫ ਮਾਰ, ਨਹੀਂ ਚਾਰ ਨੂੰ ਮਾਰ। ਜੇ ਕੁੱਕੜੀ ਲੱਗ ਗਈ, ਜੇ ਕੋਈ ਉੱਥੇ ਤੇ ਚਾਰ ਦਾ ਰੇਟ ਘੱਟ ਹੋ ਤਾਂ ਪਕਾ ਤਾਂ ਲੈਣੀ ਹੋ ਫਿਰ।
ਹੂੰ
ਹਾਂ ਨਹੀਂ ਤੇਰੇ ਵੀ
ਤਿੰਨ ਚਾਰ ਦਾ ਆਲੂ ਦਾ ਚਾਰ ਦਾ ਇੱਕ।
ਚੱਲ ਦੇਖਦੇ ਆ, ਦੇਖਦੇ ਆ।
ਆ
ਆਲੂ ਇੱਕ ਚਾਹ ਬੰਦਾ ਟਿਕ ਜਾਂਦਾ ਵੀ ਕਿ ਚਾਂਸ ਆ, ਇਹ ਚਾਰੇ ਫੇਲ ਹੋ ਗਏ, ਫਿਰ ਦੇਖੀ ਗਿਆ ਤੂੰ।
ਆ ਉਰੇ ਬਣਦੇ 8।
ਪਾਲਟੂ, इसको ऐसे ਕੱਟੋ। ਦੇਖੋ ਭਾਈ, ਅਰੇ ਭਈਆ।
ਐਸੇ ਕੱਢੋ ਭਾਈ ਇਸਕੋ।
ਜਿਹੜੀ ਆਹ ਲਾਈਨ ਹੈ ਹੁਣ, ਇਹਨੂੰ ਨਾ ਛੇੜੀ, ਆਹ ਕੱਟਦੇ ਸਿਰੇ ਲਾਤੇ ਨਾ, ਹੋਰ ਲਾ ਦੇ ਆਪਣੇ ਡਬਲ ਡਬਲ। ਇਹ ਲਾਈਨ ਸਿਰੇ ਮਾਰਨੀ ਆਏ ਕੱਟ ਕੇ ਉੱਤੇ। ਫਿਰ ਪਾਣੀ ਇੱਥੇ ਤੇ ਇਹਨਾਂ ਆਏ ਹੋ ਜਾਣਾ। ਆ ਉਰੇ ਕੱਟ ਦੇ। ਠੀਕ ਹੈ ਨਾ? ਇਹ ਕੱਟ ਦੇ।
ਇਹ ਨਿਕਾਲ ਦੇ ਭਾਈ।
इसको करो सीधा, ਉਹਨੂੰ ਟੱਚ ਕਰ।
ਪੰਜਾਬੀ ਚ ਸਮਝ ਆਈ ਜਾਂਦੀ ਤਾਂ ਉਹਨੂੰ ਸਮਝ ਨਹੀਂ ਆਉਂਦੀ।
इसको सीधा ਟੱਚ ਕਰ ਦੇ। ਉਹ ਨੱਕੇ ਮਿੱਟੀ ਲਾ ਦੀ ਜੇ ਜ਼ਿਆਦਾ ਹੋਈ ਉਹ ਉੱਥੇ। ਜਿਹੜੀ ਮਿੱਟੀ ਲਾਉਣੀ ਖੜਾ ਕੇ ਮਾਰਨੀ ਬਸ ਆਏਂ।
ਜਿੱਦਣ ਪਾਣੀ ਲਾਉਣਾ ਸਾਰੇ ਆ ਜਿਓ। ਇੱਥੇ ਪਤਾ ਨੀ ਕਿੱਧਰ ਨੱਕਾ ਵੱਢਣਾ ਪੈ ਜਾਣਾ।
ਲੈ, ਭਾਖੜੇ ਤੇ ਲਾਉਣਾ ਤੁਸੀਂ।
ਭਾਖੜੇ ਦੀ
ਪਾਣੀ ਲਾਉਣਾ ਔਖਾ, ਪਹਿਲਾ ਪਾਣੀ ਲਾਉਣਾ ਬਹੁਤ ਔਖਾ। ਮੈਨੂੰ ਪਤਾ ਬੱਸ ਹੋ ਗਈ ਸੀ ਮੇਰੀ, ਹਲੋ ਪਹਿਲਾ ਪਾਣੀ ਲਾ ਉਹਦਾ ਕੰਮ ਲੋਟ ਆ। ਪਹਿਲਾ ਪਾਣੀ ਲੱਗ ਗਿਆ, ਫਿਰ ਕੰਮ ਚੱਲੀ ਜਾਂਦਾ।
ਇਹ ਸੈੱਟ ਹੈ।
ਗੱਗੇ ਨੂੰ ਲੈ ਲਿਓ ਭਾਈ, ਗੱਗੇ ਨੂੰ।
ਮੈਂ ਪੱਟ ਪੈ ਦੱਸੀ ਵੀ ਐ ਉੱਥੇ ਟੁੱਟ ਗਿਆ ਨੱਕਾ, ਚਲੋ ਉੱਧਰ ਨੂੰ। ਮੈਨੂੰ ਫੋਨ ਕਰਿਆ ਪਾਣੀ ਲਾਉਣ ਨੂੰ, ਮੈਂ ਆਪਿਆ ਪਿਆ। ਮੈਂ ਕਿਹਾ, ਮੈਂ 2 ਕਿਲੋਮੀਟਰ ਦੌੜ ਗਿਆ ਮੈਂ ਉਰੇ। ਆਲੂ, ਆਲੂ, ਆਲੂ ਚ।
ਅੱਛਾ।
ਪਾਣੀ ਲਾਉਣ ਦੇ।
ਬਾਪੂ, ਇੱਥੇ ਲਾ ਕੱਢਣੀ ਡੌਲ ਕਿ ਨਹੀਂ? ਬਸ ਇੱਥੇ ਮੱਕੀ ਦੇ ਟੋਈ ਲਾ ਦੂੰਗੇ।
ਟੋਈਏ ਲਾ ਲਾ ਇੱਥੇ।
ਹੈਨਾ?
ਟੋਈਏ ਲਾ, ਉੱਧਰ ਖਾਲ ਨਹੀਂ ਲਾਉਣੀ।
ਬਣ ਗਿਆ ਐਨ ਦੇਖ।
ਮੈਂ ਹੁਣ ਤੂੰ ਇਹਦਾ ਨਵੇੜ ਦੇ ਕੰਮ ਆ ਟੋਈਏ ਦਾ। ਗੈਲ ਦੀ ਗੱਲ।
ਮੇਰੇ ਤੇ ਲਾਣੇ ਨਹੀਂ ਲੱਗਣੇ ਹੈਗੇ।
ਉਹ ਟੋਈਏ ਖੂੰਜੇ ਪਰ ਲੱਗਣੇ ਬਾਈ, ਹੋਰ ਕਿਤੇ ਨਹੀਂ ਲੱਗਣੇ।
ਉਰੇ ਕੁਛ ਨਹੀਂ ਸੁਰ ਲੱਗਦਾ ਮੈਨੂੰ ਕਿੱਥੇ ਲੱਗਣੇ।
ਸੁਰ।
ਬਾਪੂ, ਤੂੰ ਮੈਨੂੰ ਦੱਸ ਦੇ, ਮੈਂ ਕੱਲ ਮਿੱਟੀ ਚੜਾਈ ਜਾਣੀ। ਤੂੰ ਤਾਂ ਦੱਸ ਦੇ।
ਆ ਜਾ ਉਰੇ ਨੂੰ।
ਇਹਨੂੰ ਉਹ ਫਿਸਲ ਦੀ ਮਕੇਲੀ ਆ ਗੱਭੇ ਆ ਗਿਆ, ਰਹਿ ਗਿਆ।
ਆ ਪੂਰਾ ਹੋ ਗਿਆ ਉਰੇ, ਹੈਂ?
ਆ ਜਾ, ਟਿਊਸ਼ਨ ਲਾਵਾਂ। ਉਹ 8 ਦਾ, 8 ਜਿੱਥੇ 8 ਵਜੇ ਉੱਥੇ ਜਾ ਕੇ ਬੰਦ ਕਰ ਦੇ ਉਹਨੂੰ।
ਨਹੀਂ। ਆ ਪਹਿਲਾਂ ਮੈਂ ਸਿਰੇ ਲਾਵਾਂ ਇਹਨਾਂ ਨੂੰ। ਆ ਸਿਰੇ ਚੜਾ ਦੇ ਮਾਰੇ ਨੂੰ।
ਹਾਂ, ਹਾਂ।
ਚੜਾ, ਚੜਾ ਦੇ, ਚੱਲ।
ਮੈਂ ਕਹਿੰਦਾ ਲੰਬੇ ਹੀ ਕੱਢ ਦੇ।
ਲੰਬੇ ਹੀ ਕੱਢਣ ਲੱਗਿਆ।
ਮੈਂ ਇੱਧਰ ਨੂੰ ਕਹਿੰਦਾ ਇਹ। ਇੱਧਰ ਪਾਣੀ ਲਾਉਣਾ।
ਨਹੀਂ, ਇੱਥੇ ਇੱਕ ਸਿਰੇ ਪਰ ਐ ਮਾਰਨਾ।
ਹਾਂ, ਮੈਂ ਕੱਢ ਦੇ, ਕੱਢ ਦੇ।
ਠੀਕ ਹੈ ਨਾ? ਐ ਤਾਂ ਵਿੱਚ ਕਿੱਥੇ ਆਉਂਦੀ ਹੈ ਤੇਰੀ ਮਕੇਲੀ?
ਮਕੇਲੀ ਕੱਢਦਾ ਦੇਖ ਗਿਣੀ ਗਿਣੀ।
ਉਹ ਪੁਰਾਣੇ ਤੇ ਮੈਂ ਟੂਈਏ ਬਾਅਦ ਚ ਦੇਖੂੰਗਾ, ਖੂੰਜਾ ਪਰ ਲੱਗਣੇ।
ਇੱਥੇ ਕਰ ਬੰਦ।
ਮੈਂ ਕਹਿੰਦਾ ਨਾਲ ਦੀ ਨਾਲ।
ਇਹਨੂੰ ਕਰ ਬੰਦ।
ਇਹ ਬੰਦ, ਇੱਧਰ ਲਾ ਕੇ ਇੱਧਰ ਆਏ ਦੱਸ।
ਇੱਧਰ ਬੰਦ ਕਰ।
ਇੱਧਰ ਬੰਦ ਕਰ।
ਇਹਨੂੰ ਅੰਦਰ ਹੀ ਰੱਖ ਲਾ। ਹਟ। ਅਰੇ ਹਾਂ, ਠੀਕ ਆ।
ਅੱਧੀ ਖੁੱਲਿਆ ਜੇ ਇਹਦਾ,
ਹੂੰ
ਅੱਧੀ ਖੁੱਲਿਆ ਜੇ ਮੱਕੀ।
ਇਹਦਾ
ਆਹ
ਖੁੱਲ ਜਾਣਾ ਹੌਲੀ ਹੌਲੀ ਤਾਂ ਆਹੀ ਸਿੱਖੂਗੇ ਯਾਰ ਹੁਣ। ਗੱਗਾ ਤਾਂ ਸਿੱਖ ਗਿਆ ਆਲੂਆਂ 'ਚ ਵੀ ਮਕੇਲੀ ਕਿੱਧਰ ਬਾਣੀ ਪਾਣੀ ਕਿੱਧਰ ਤੇ ਆਉਣਾ।
ਯਾਰ ਜਿਹੜੀ ਚੀਜ਼ ਸਿੱਖ ਲਈ ਮੁੜ ਕੇ ਲਾਉਣੀ ਨਹੀਂ ਨਾ, ਸਿੱਖੀ ਦਾ ਫਾਇਦਾ।
ਉਹ ਤਾਂ ਹੀ ਤਜਰਬਾ ਆਉਂਦਾ ਹੁੰਦਾ।
ਨਾ ਠੀਕ ਹੈ ਤੇਰੀ ਗੱਲ।
ਆਪਾਂ ਨੇ ਮੱਕੀ ਲਾਈਓ ਨਹੀਂ, ਮੈਂ ਤਾਂ ਲਾਈਓ ਨਹੀਂ ਕਦੇ, ਆ ਕਰਿਆ ਐਤਕੀ ਕੰਮ।
ਮੋਦੀ ਦੇਖ ਲੈ 10 ਵਾਲੀ ਆਏ ਪਏ ਆ, ਤੂੰ ਬੱਕੀ ਪਰ ਵੀ ਨਹੀਂ ਦਿੰਦਾ ਹੈਗਾ, ਹੈ ਕਿ ਨਹੀਂ? ਅਦਾ ਹੈ ਮੱਕੀ ਵੀ ਕਹਿੰਦਾ ਰਿਹਾ ਹੋਰ ਚੀਜ਼ਾਂ ਪਕਾਉਣ ਦਊਗਾ ਤੇ ਹੋਰ ਇਹਦੇ ਵੀ ਔਖੀਆਂ।
ਮੱਕੀ ਪਤਾ ਕਹਿੰਦਾ ਲੈ ਲੋ। ਲੈ ਫੜ ਭਾਈ, ਆਹ ਪਾਣੀ ਤੈਨੂੰ ਵੀ ਆਏ ਘੁੰਮ ਗਿਆ। ਠੀਕ ਆ,
ਉਹ ਆ ਇਹਨੂੰ ਵੀ ਮਿਲਾ ਕੇ ਹਾਂ ਇਹਨੂੰ ਹਾਂ
ਇਹਨੂੰ ਤੇ ਨਾਲ ਮਿਲਾ ਲਵਾਂ, ਪਰ ਉਹ ਨਾਲ ਦੀਦੀ ਵੀ ਉੱਥੇ ਉਧਰ ਨੂੰ।
ਤਾਂ ਰਹਿਣ ਦੇ।
ਲਾਉਣੀ ਕਰਦੇ ਆ ਪਾਣੀ, ਠੀਕ ਆ, ਆ ਗਿਆ ਪਾਣੀ, ਆਹ ਪਾਣੀ ਪੈ ਗਿਆ।
ਆਹ ਖਾਲ ਤੇ ਨੱਕਾ ਵੱਢਣਾ, ਖਾਲ ਤਾਂ ਹੀ ਬਣਾਈ ਸੀ।
ਇੱਧਰ ਕਰਦੀ ਬੰਦ ਹੀ ਨਾ।
ਓਹੋ, ਆਹ ਮਕੇਲੀਆਂ ਸਿੱਧੀਆਂ ਨਿਕਲਦੀਆਂ ਦੀ ਖਾਲ।
ਪਹਿਲਾਂ ਮੈਂ ਤੈਨੂੰ ਕਿਆ ਕਿਹਾ ਤਾ?
ਕਾਹ ਤੇ
ਕਾਹ ਤੇ ਯਾਰ ਉੱਥੇ ਤੇ ਖਾ
ਖਾਲ ਆ ਉਹ ਦੇਖ।
ਖਾਲ ਆ, ਖਾਲ ਨੂੰ ਨੱਕਾ ਵੱਢਣਾ ਹੋਵੇ ਉੱਥੇ ਵੱਢਦੇ ਮਾੜਾ ਜਿਹਾ
ਯਾਰ ਹੱਡ ਹੋ ਗਈ। ਲੱਕੇ ਨੇ ਵੱਢ ਉੱਥੇ ਤੇ।
ਅੱਛਾ ਠੀਕ ਆ, ਦੋ ਦੋ ਰੱਖੀ ਵੱਢੂ।
ਤੂੰ ਉਹਨਾਂ ਲਈ ਆਈ ਆ।
ਇਹਨੂੰ ਮੰਜੇ ਬਣਾ ਦੇ ਇੱਥੇ।
ਇੱਕ ਕਾਲੇ ਦੀਆਂ ਕਹੀਆਂ ਬਾਪੂ ਤੋਂ ਬਾਅਦ ਜੰਗ ਵੀ ਹੋਣੀ ਉਤਰਦੀ ਇਹਨਾਂ ਦੀ। ਨਹੀਂ ਬਾਪੂ ਤਾਂ ਤਾਂ ਨਹੀਂ ਜਾਂਦਾ ਆਲੂਆਂ 'ਚ।
ਹੁਣ ਦੇਖ ਲੈ, 1 2 3 4।
ਤੁਹਾਨੂੰ ਵਿਚਾਲੇ ਕਰਦੇ ਆ ਜਾਓ, ਮੈਂ ਸੈੱਟ ਕਰ ਦੂੰ ਇੱਧਰ ਇੱਦਾਂ। ਠੀਕ ਨਹੀਂ ਕਰ ਤੈਨੂੰ ਕਹਾਂ ਦਲਵੀਰ, ਠੀਕ ਨਹੀਂ?
ਹਾਂ,
ਉਹ ਕਿੰਨੇ ਰੱਖੀਆਂ ਹਾਲਾ ਬਾਈ ਵੀ ਇੱਥੇ? 8।
ਅੱਠਵੀਂ ਨੂੰ ਬੰਦ ਕਰਨਾ।
ਕਿੰਨੇ ਦੇਖੀ ਨਹੀਂ ਮੈਂ?
ਦੇਖਣਾ ਹੋਗੀ 1 2 3 4 5 6 7 8 ਅਤੇ ਇਹਨੂੰ ਬੰਦ ਕਰਨਾ।
ਹੂੰ ਪੂਰੇ ਬਾਬਾ ਬੰਦ ਹੋਣਾ।
ਇਹਨੂੰ ਇੱਥੇ ਤੇ ਬੰਦ ਕਰਨਾ।
ਆ ਮੇਰੀ ਬਾਈ ਇੱਕ ਮਕੇਰੀ ਹੋਰ ਬਣਾ ਦੇ।
ਆਏ ਕਰ ਤੈਨੂੰ ਕਹਾ। ਹੈਲੋ ਹੱਸ ਵੀਰ, ਆ ਵੀ ਕੱਢਣਾ ਹੈ।
ਮਕੇਰੀ
ਹਾਂ
ਇੱਥੇ ਖੁੰਝੇ ਹੋਰ ਬਣਾ ਦੇ, ਥੋੜੇ ਦਾਣੇ ਲੱਗ ਜੂਗੇ।
ਤੂੰ ਵੀ ਲਾ ਦੂੰਗੇ ਬਾਅਦ ਮੈਂ ਦੇਖਦੇ, ਤੂੰ ਪਹਿਲਾਂ ਆਹ ਕੰਮ ਕਰ। ਕਿੱਥੇ ਆ ਗਈ ਹੁਣ ਤੂੰ?
ਆ ਚੇ ਉਰ ਨੂੰ ਆ ਜਾ, ਉਰ ਨੂੰ ਆ।
ਆ ਜਾ,
ਬੰਦ ਕਰ ਦੇ ਹੁਣ।
ਲੈਣਾ ਨਾ ਉਹ
ਉਹ ਤੂੰ ਲਾ ਬੰਦ ਕਰ ਦੇ ਲੈਣਾ।
ਤੇਰੀ ਲੈ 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 ਆ ਜਾ।
ਤੇ ਆਹ ਬੰਦ ਹੋਣੀ ਆ,
ਆ ਮੇਰੀ ਬੰਦ ਕਰਨੀ ਆ।
ਇਹਨੂੰ ਬੰਦ ਕਰ ਅੱਠਵੀਂ ਨੂੰ।
ਇੱਧਰ ਮਿੱਟੀ ਲੱਗਣੀ। ਚਲ ਮੈਨੂੰ ਮੈਂ ਮਾਰ ਇਹ ਬੀਜੀ ਤਾਂ ਇੱਧਰ ਹੋਣੇ ਦਾ ਚੱਕਰ ਨਹੀਂ ਰਹਿੰਦਾ। ਠੀਕ ਨਹੀਂ?
ਹਾਂ, ਉਧਰ ਲਾ ਦੀ ਬਸ ਮਿੱਟੀ।
ਠੀਕ ਆ।
ਬਾਜੀ ਬਸ।
ਹੋਰ ਮਕੇਲੀਆਂ ਨੂੰ ਤਾਂ ਲੱਗਣ ਥੋੜਾ ਖੂੰਜਿਆਂ ਪਰ ਥੋੜਾ ਜਿਹਾ ਉਹ ਖੂੰਜੇ ਖੰਭਿਆਂ ਕਰਕੇ ਔਖੇ ਹੋਏ ਵੇ ਆ, ਬਾਕੀ ਸਾਰਾ ਸੈੱਟ ਆ ਕੰਮ। ਤਿੰਨ ਚਾਰ ਖੂੰਜੇ ਹੋ ਗਏ ਇਕੱਠੇ ਹੋਏ ਤਾਂ ਟਾਈਮ ਲੱਗਦਾ।
ਪਾਣੀ ਕੌਣ ਹੁਣ ਇਹਨੂੰ?
ਪਾਣੀ ਦੇਖਦੇ ਜਿੱਦਾਂ ਲਾਈਟ ਆ ਗਈ। ਕੱਲ ਕੋਲ ਨਹੀਂ ਜਨਰੇਟਰ ਲਾ ਦੇਣਾ ਬਸ। ਹੋ ਨਹੀਂ ਜਨਰੇਟਰ ਲਾ ਦੂੰਗਾ ਤਾਂ ਕਿਆ, ਇਹਨੂੰ ਕਿਹੜਾ ਟਾਈਮ ਲੱਗਣਾ ਬਹੁਤਾ ਅੱਗੇ।
ਠੀਕ।
ਇਹਨੂੰ ਨੀ ਟਾਈਮ ਲੱਗਣਾ।
ਇਹਦਾ ਤਿੰਨ ਪਾਸੇ ਪਾਣੀ ਛੱਡ ਲੈਣਾ ਆਪਾਂ ਨੇ।
ਬੰਦੇ ਲੈ ਤਿੰਨ ਚਾਰ, ਤੈਨੂੰ ਪਾਣੀ ਛੱਡਣਾ ਜੇ।
ਦੁਪਹਿਰੇ ਜਿਹੇ ਚਲਾਈ ਫਿਰ।
ਲਿਆਉਂਗੇ ਤਿੰਨ ਚਾਰ ਬੰਦੇ ਲਿਆਉਂਗੇ,
ਹੁਣ ਆ ਗਈਆਂ ਲੋਟ ਭਾਈ, ਉੱਤੇ ਪਤਾ ਲੱਗਣ ਲੱਗ ਗਿਆ।
ਉਹ ਖੁੰਝੇ ਵੱਖਾ ਹੁੰਦਾ, ਸਿੱਧੀਆਂ ਕੱਢ ਹੋਣੀਆਂ ਆਮ ਗੱਲ।
ਇਹ ਨੱਕਾ ਦੋ ਚਾਰ ਜਗ੍ਹਾ ਵੱਢ ਕੇ ਇਹ ਭਰਨਾ ਹੈ।
ਫਿਕਰ ਨਾ ਕਰ, ਬੰਦਾ ਨੱਠਣੇ ਵਾਲਾ ਚਾਹੀਦਾ ਬਸ ਗੈਲ
ਹੂੰ।
ਫੇਰ ਨਹੀਂ।
ਨਾ ਢੋਲਣਾ ਮੱਖੀ ਸੇ ਪਾਣੀ ਲੱਗਣਾ। ਹੁਣ ਇਹਦੇ ਸੈਂਟਰ ਤਾਂ ਹੀ ਲੋੜ ਬਾਈ ਬਣਾਉਣ ਦੀ
ਹੁਣ ਨਹੀਂ ਲੋੜ ਹੈਗੀ,
ਹੁਣ ਨਹੀਂ ਲੋੜ,
ਹੈ।
ਹੁਣ ਨਹੀਂ ਲੋੜ ਹੈਗੀ।
ਠੀਕ ਆ।
ਹੁਣ ਕਿਆ ਲੋੜ
ਹਾਂ
ਆ ਖੋਲ ਦੋ ਬਾਜੀ ਦੇ ਮੂੰਹ ਖੋਲ ਦਿਓ।
ਆ? ਮੂੰਹ ਖੋਲ ਦੋ, ਆ ਖੋਲ।
ਕਿਹੜਾ ਆਹ ਤਾਂ ਖੋਲਣੇ ਆ, ਉਹ ਲੱਗਿਆ ਹੋਇਆ ਹੈਗਾ ਖੋਲਣ ਨੂੰ।
ਭਈਆ ਲੱਗਿਆ ਵਾ ਭਈਆ ਖੋਲ ਦੇਣਾ ਬਾ, ਇੰਨਾ ਕੰਮ ਹੁਣ।
ਹੁਣ ਆਹ ਕੰਮ ਹੈ ਬਸ।
ਮੂੰਹ ਹਾਂ, ਮੈਂ
ਕੱਲ ਨੂੰ ਜੇ ਲਾ ਦੂੰਗੇ, ਜੇ ਨਾ ਲੱਗਿਆ ਤੇ ਕੱਲ ਨੂੰ ਲਾ ਦੂੰਗੇ ਤਾਂ ਵੀ ਕੁਝ ਨਹੀਂ।
ਤੂੰ ਇਹਦਾ ਕੱਲ ਨੂੰ ਵੀ ਲੱਗ ਜੂਗੇ।
ਇਧਰ ਮੂੰਹ ਖੋਲੋ, ਇਧਰ ਕਰੀ
ਆਹ ਨਿਕਲ ਜਾਣਾ।
ਆਹ ਨਿਬੇੜ ਦੋ ਕੰਮ।
ਪਈ ਆ, ਬਾ ਆਹ ਕੰਮ ਆ।
ਹਾਂ
ਇੱਕ ਬਾਅਦ ਖੋਲ ਨੱਕਾ, ਸਾਰਾ ਪਾਣੀ ਪੈ ਜਾਣਾ।
ਬਸ ਠੀਕ ਨੀ। ਹੁਣ ਉੱਧਰ ਨੂੰ ਪਾਣੀ ਐ ਘੁੰਮ ਕੇ ਐ ਚਲੀ ਜਾਣਾ। ਬਹੁਤ ਵੀ ਕੱਢਣਾ ਤਾਂ ਤੁਸੀਂ ਆਓ ਕਦੀ ਹਟਤਾ ਆਹ ਫਿਰ ਛੱਡਿਆ ਫੇਰ ਭੁੱਲ ਜਾਂਦੇ ਤੁਸੀਂ।
ਕਿੱਥੇ
ਆਹ ਇੱਧਰ ਵੀ ਕੱਢਣੀ ਆਹ,
ਡੋਲ ਨਹੀਂ ਲਾਈ ਉਹਨੂੰ ਆਏ ਨੂੰ, ਉਹ ਮਕੇਲੀ ਲੈ ਦੀ ਬਣਾਈ ਆ ਉਹ।
ਫਿਰ ਉਹ ਲੈ ਦੀ ਹੋਊਗੀ, ਦਬੱਲੇ ਤੇ ਪਾਣੀ ਜਾਣਾ ਨਾ ਉਹਨੂੰ।
ਫਿਰ ਇਹਨੂੰ ਇੱਕ ਸਾਈਡ ਤੇ ਜਾਊਗਾ ਪਾਣੀ।
ਇਹਨੂੰ ਇੱਕ ਸਾਈਡ ਤੇ ਆਊਗਾ, ਦਬੱਲੇ ਤੇ ਕਰਨਾ ਇਹਨਾਂ ਨੂੰ ਪਾਣੀ, ਸਮਝਿਆ? ਕਿ ਇੱਕ ਸਾਈਡ ਤੇ ਰਹਿੰਦੀ ਏ,
ਦੇਖ ਲੈ ਜਿੱਦਾਂ ਕਰਨਾ ਕਰ।
ਖੋਲਣਾ ਪੈਣਾ ਬਾਈ।
ਦੋਵੇਂ ਪਾਸੇ ਇੱਕ ਸਾਈਡ ਡੋਲ।
ਛੇਤੀ ਆ ਜਾਊਗਾ, ਦੋ ਸਾਈਡ ਹੋਇਆ ਤੇ।
ਉਹ ਬਾਈ ਤੈਨੂੰ ਖੋਲਣਾ ਪੈਣਾ ਇੱਧਰ ਤੇ।
ਹਾਂ
ਪਾਣੀ ਕੋ ਘੁੰਮੂ ਕਿੱਥੇ ਨੂੰ ਯਾਰ? ਆਹ ਹਾਂ ਭਾਰ ਜਣਾ ਤੇਰਾ ਇਹ ਉੱਪਰ ਟੱਪਣਾ ਇਹਨੇ।
ਹਾਂ ਮਿੱਟੀ ਗੱਬੇ ਸਿੱਟੀ ਆ, ਇਹਦੇ ਪਰ ਸਿੱਟੀ ਮੱਕੀ ਵਾਲੀ ਤੋਂ ਇੱਥੇ ਰਾਈ ਉਹ ਦੋ ਸਿਆੜ ਆ ਯਾਰ ਆਤੇ।
ਉਹ ਚਾਚੇ ਸੁਣ ਲਾ, ਉਹ ਸੁਣ ਲਾ ਗੱਲ ਚਾਚੇ, ਜੇਕਰ ਹੁਣ ਤੂੰ ਆ ਬਣਾਉਂਗਾ ਗਾਂ ਵਾਲੀ, ਉਹ ਤੇ ਇੱਧਰ ਤੇ ਮਿੱਟੀ ਚੱਕੀ ਜਾਈ, ਦੋ ਸਾਈਡ,
ਹਾਂ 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 ਦਵੱਲੇ ਤੇ।
ਜੇ ਮੰਨ ਲਾ ਉਰੇ ਤੇ ਪਾਣੀ ਆ ਗਿਆ, ਜਰਾ ਪੂਰਾ ਫੁੱਲ ਫੁੱਲ ਹੋ ਗਿਆ,
ਦੋ ਸਾਈਡ ਬੜਾ ਚੱਕੀ।
ਹਾਂ ਉਹ ਤਾਂ ਨਹੀਂ ਘੁੰਮ ਕੇ ਆਇਆ ਜਾਣਾ,
ਪਾਣੀ ਉੱਪਰ ਟੱਪਣਾ, ਫੇਰ ਤੇ ਗਾਹਾਂ ਪਾਣੀ ਕਿਵੇਂ ਜਾਊਗਾ?
ਸਮਝ ਜਾ
ਉੱਥੇ ਤੇ ਖੁੱਲ੍ਹਾ ਖੋਲੋਗਾ ਪਾਣੀ ਗਾਹਾਂ ਜਾਊਗਾ।
ਆਇਆ ਘੁੰਮ ਕੇ ਆ ਜਾਣਾ ਉਹਨੇ, ਠੀਕ ਹੈ ਨਾ?
ਹੂੰ। ਖੋਲਣਾ ਪੈਣਾ ਨੱਕਾ।
ਗੱਬੇ ਮਾਰ ਦੂੰਗੀ ਜਗ੍ਹਾ ਨੂੰ। ਹਾਏ
ਇਦਾਂ ਖੋਲਣਾ ਬਾਈ ਹਸਵੀਰ।
ਤਾਂ ਮਹਾਰਾਜ
ਸਿੱਖ ਗਿਆ, ਸਿੱਖ ਗਿਆ, ਸਿੱਖ ਗਿਆ ਮੁੰਡਾ, ਸਿੱਖ ਗਿਆ।
ਫਿਰ ਕਾਹਨੂੰ ਖੇਤੀ ਛੇ ਛੱਡੂਗੇ ਵੇ ਹੈ।
ਆਲੂ ਲਾ ਕੇ ਛੱਡਣ ਵਾਲੀ ਕੰਮ ਹੋ ਜਾਣਾ।
ਕਹਿੰਦਾ ਛੱਡੂਗੇ ਖੇਤੀ ਫਿਰ ਉਹਦੀ।
ਤੇਰਾ ਬਾਪੂ ਕੱਲ ਗੁਰਦੁਆਰੇ 'ਚ ਬੈਠਾ ਮੇਰੇ ਕੋਲ, ਕਹਿੰਦਾ ਮੈਨੂੰ ਆਲੂ ਵਾਲੇ ਲੈ ਲੈ, ਕਹਿੰਦਾ ਮੈਂ ਬਾਂਦੇ ਵਾਲਾ ਨਹੀਂ ਤਾਂ, ਕਹਿੰਦਾ ਮੈਨੂੰ ਆਲੂ ਵਾਲੇ ਮਾਰ ਲੈ, ਕਹਿੰਦਾ ਮੈਨੂੰ ਆਲੂ ਰਗੜ ਕੇ। ਉਹ ਚੱਲ ਕਿਤੇ ਨਹੀਂ ਹੁਣ।
ਦਰਸ਼ਕ ਦਰਸ਼ਕ ਪੁੱਜੇ ਨੇ ਸਵਾਦ ਲੈਣ।
ਦਰਸ਼ਕਾਂ ਨੂੰ ਟੈਨਸ਼ਨ ਚੜੀ ਪਈ ਆ ਨਾ। ਕਹਿੰਦਾ ਦਰਸ਼ਕਾਂ ਨੂੰ ਟੈਨਸ਼ਨ ਚੜੀ ਪਈ ਆ।
ਟੈਨਸ਼ਨ ਨਹੀਂ ਹੁੰਦੀ। ਹੁਣ ਆਏ ਨਾ ਵੀ ਹੌਲੀ ਹੌਲੀ ਪਤਾ ਲੱਗਣਾ ਇਹਦਾ ਕੰਮ ਦਾ, ਠੀਕ ਨਹੀਂ?
ਬਿਲਕੁਲ।
ਹਾਂ, ਟੈਨਸ਼ਨ ਟੂਸ਼ਨ ਕੋਈ ਨਹੀਂ।
ਬਾਕੀ ਬਾਈ ਜਿਹੜੇ ਲਾਉਂਦੇ ਆ ਆਪਣੇ, ਉਹ ਵੀ ਦੱਸਿਓ ਸਾਨੂੰ ਵੀ ਕਿਆ ਹੈ, ਠੀਕ ਹੈ ਜਾਂ ਇਹਦਾ ਹੋਰ ਤਰ੍ਹਾਂ ਹੁੰਦਾ ਕੰਮ।
ਆਹੋ।
ਕਰਦੇ ਹੋ ਕੱਲ ਨੂੰ ਹਜੇ ਖੇਤ
ਦੱਸ ਦਿਓ ਕੱਲ੍ਹ ਹਲੇ ਪਾਣੀ ਟਾਈਮ ਆ, ਫਿਰ ਜਿਹੜਾ ਪਾ ਲੂੰਗੇ ਅਸੀਂ।
ਕੱਲ ਨੂੰ ਵੇਟਾ ਬੰਦ ਕਰ ਲੂੰਗੇ।
ਹਾਂ।
ਹੈਂ?
ਉਹ ਇਹ ਤਾਂ ਆਪਣੀ ਸੁਵਿਧਾ ਵਾਸਤੇ ਹੁੰਦੀ ਚੀਜ਼ ਯਾਰ।
ਹੋਰ ਕੀ ਹੈ।
ਇਹ ਤੂੰ ਜੇ ਕੰਮ ਮਰਜ਼ੀ ਕਰ ਲਾ, ਪਾਣੀ ਤਾਂ ਸਹੀ ਹੋਣਾ ਚਾਹੀਦਾ ਕਿ ਨਹੀਂ? ਅੱਜ ਪਾਣੀ
ਹੋਰ।
ਸਾਫ ਖੇਤ ਲੈਂਦੇ
ਸਹੀ ਆ ਵਾ, ਠੀਕ ਹੈ ਕੰਮ।
ਹੈ
ਆ, ਕਿੱਧਰ ਨੂੰ ਆਉਂਦੀ ਲੈਣ ਤੇਰੀ?
ਨਾ, ਠੀਕ ਹੈ, ਲੈ ਪਿੱਛੇ ਤਾਂ 100 ਹੋ ਥੋੜਾ ਜਿਹਾ ਚੱਲ ਕਿਤੇ ਨਹੀਂ, ਪਾਣੀ ਵੀ ਆਹੀ ਜਗ੍ਹਾ ਇਹ ਮੈਂ ਲੈਣ ਵਾਲੀ ਮਿੱਟੀ ਚੱਕਣੀ, ਚੱਕ ਦੂਈ ਹੋ ਗਈ, ਹੋਰ ਕੁਛ ਨਹੀਂ।
ਬਾਕੀ ਬਾਈ ਚੰਗਾ ਹੁਣ, ਬਾਕੀ ਦੇਖਦੇ ਸ਼ਾਮ ਨੂੰ। ਅਸੀਂ ਵੀ ਨਿਬੇੜ ਲਈਏ, ਇੱਕ ਕਹੀ ਹੋਰ ਪਈ ਆ, ਉਹ ਵੀ ਦੇਖਾਂ ਝੱਟ ਲਾ ਕੇ।
ਹਾਂ।